ਉੱਥੇ ਜਾ ਕੇ ਉਹਦੇ ਨਾਲ ਇੰਨੀ ਗੰਦੀ ਕੁੱਟਮਾਰ ਕੀਤੀ ਯਾਰ, ਇਹ ਤਾਂ ਜਾਨਵਰ ਸੀਗਾ ਮੇਰਾ ਬੱਚਾ ਉਹ ਯਾਰ, ਉਹ ਇੰਨਾ ਜ਼ਬਰਦਸਤ, ਇੰਨਾ ਗੰਦ, ਜਿਹੜਾ ਗੰਦਾ ਸਥਾਨ ਜਿੱਥੇ ਉਹਨੂੰ ਪਾ ਕੇ, ਲੰਬੇ ਪਾ ਕੇ ਉਹਨੂੰ ਕੁੱਟਿਆ, ਫਲਾਨਾ ਕੀਤਾ ਵਾ। ਇਹ ਕੋਈ ਜਾਨਵਰ ਥੋੜੀ ਸੀਗਾ।
ਕਿੰਨਾ ਕੁੱਟਿਆ? ਕਿਹੜਾ ਥਾਣਾ ਪੈਂਦਾ?
8 ਨੰਬਰ ਥਾਣੇ 'ਚ ਲੈ ਗਏ ਸੀ ਭਾਜੀ ਇਹ। 8, ਇਹ ਭਾਜੀ ਸ਼ੁੱਕਰਵਾਰ ਦੀ ਗੱਲ ਹੈ ਜੀ।
ਰੱਖਿਆ ਮੁੰਡੇ ਨੂੰ ਥਾਣੇ?
ਆ ਰਾਤ ਨੂੰ ਰੱਖਿਆ ਸਰ 1 ਘੰਟਾ। ਇਹਨਾਂ ਨੇ ਮੈਨੂੰ ਫੋਨ ਵੀ ਨਹੀਂ ਕੀਤਾ। ਮੇਰੇ ਪੁੱਤ ਨੇ ਕਿਹਾ, ਮੇਰੇ ਮੰਮੀ ਡੈਡੀ ਨੂੰ ਬੁਲਾ ਲਓ ਇੱਥੇ। ਉਹਨਾਂ ਨੇ ਬੁਲਾਇਆ ਵੀ ਨਹੀਂਗਾ ਮੇਰੇ ਬੱਚੇ। ਮੈਂ ਤਾਂ ਮੈਨੂੰ ਸ਼ੁਕਰ ਕਰੋ ਮੈਨੂੰ ਬਾਹਰੋਂ ਕਿਤੋਂ ਫੋਨ ਆਇਆ ਵੀ ਤੁਹਾਡੇ ਬੱਚੇ ਨੂੰ ਚੱਕ ਕੇ ਲੈ ਗਏ ਆ। ਭਾਜੀ, ਜਦੋਂ ਮੈਂ ਉੱਥੇ ਪਹੁੰਚਿਆ, ਉਹਦਾ ਇੰਨਾ ਇੰਨਾ ਬੁਰਾ ਹਾਲ ਕੀਤਾ ਹੋਇਆ ਸੀ ਇਹਨਾਂ ਨੇ, ਬਹੁਤ ਬੁਰਾ ਹਾਲ ਕੀਤਾ।
ਰੋਣਾ ਆਉਂਦਾ ਸੀ ਦੇਖ ਕੇ?
ਭਾਜੀ, ਰੋਣਾ ਕੀ ਕਹਿੰਦਾ, ਮੇਰਾ ਪੁੱਤ ਰੋਣ ਲੱਗ ਗਿਆ ਮੈਨੂੰ ਦੇਖ ਕੇ।
ਅੱਛਾ ਭਾਜੀ, ਹੁਣ ਹਾਲਾਤ ਕਿੱਦਾਂ, ਹਾਲਤ?
ਹਾਲਾਤ ਦੇਖੋ ਤੁਸੀਂ ਭਾਜੀ, ਉਹਦੀ ਲਾਸ਼ਾਂ ਪਾਈਆਂ ਪਈਆਂ ਨੇ, ਹਲੇ ਤੱਕ ਲਾਸ਼ਾਂ ਪਾਈਆਂ ਪਈਆਂ ਨੇ। ਤੱਕ ਨਹੀਂ ਲਾਸ਼ਾਂ ਪਾਇਆ ਉਹਨੇ, ਹਲੇ ਤੱਕ ਲਾਸ਼ਾਂ ਪਾਈਆਂ ਪਈਆਂ। ਉਹਦੇ ਤੋਂ ਤੁਰ ਵੀ ਨਹੀਂ ਹੁੰਦਾ, ਨਾ ਉਹ ਤੋਂ ਬੋਲ ਹੁੰਦਾ ਵਾ, ਉਹਦਾ ਗਲਾ ਦੱਬਿਆ ਹੋਇਆ ਵਾ। ਇੰਨਾ ਜ਼ਬਰਦਸਤ ਉਹਨਾਂ ਨੂੰ ਮਾਰਿਆ ਜਾਂ ਇੰਨਾ ਟੌਰਚਰ ਕਰੀਦਾ ਬੱਚਾ।
ਗੱਲਬਾਤ ਹੋਈ, ਤੁਸੀਂ ਕਿਹਾ ਕੁਛ ਉਹਨਾਂ ਨੂੰ?
ਸਰ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਮੇਰੇ ਬੱਚੇ ਨੂੰ ਮਾਰਿਆ ਕਾਹਤੋਂ? ਕਹਿੰਦਾ ਤੇ ਉਹ ਮੁਲਾਜ਼ਮ ਨੂੰ ਹੱਥ ਪਾਊਗਾ, ਕਹਿੰਦਾ ਅਸੀਂ ਉਹਨਾਂ ਨੂੰ ਥੱਪੜ ਹੀ ਮਾਰਾਂਗੇ, ਹੋਰ ਇਹਦਾ ਸ਼ਗਨ ਕਰਾਂਗੇ। ਇੰਨੀ ਗੱਲ ਕਹੀ। ਇਹ ਪੁਲਿਸ ਵਾਲੇ ਦੀ ਗੱਲ ਤੇ ਇਹ ਗੱਲ ਕਹਿਣ ਦੀ।
ਨਹੀਂ, ਮੁਲਾਜ਼ਮ ਨਾਲ ਕੋਈ ਧੱਕਾ ਮੁੱਕੀ ਕੀਤੀ ਕੋਈ ਤੁਹਾਡੇ ਮੁੰਡੇ ਨੇ?
ਸਰ, ਕੁਛ ਵੀ ਨਹੀਂ। ਉਹ ਬੱਚੇ ਨੇ ਹੁਣ ਸਿਵਲ ਵਰਦੀ 'ਚ, ਸਰ ਤੁਸੀਂ ਸਿਵਲ ਵਰਦੀ 'ਚ ਹੋ, ਹੁਣ ਮੈਨੂੰ ਥੋੜੀ ਪਤਾ ਤੁਸੀਂ ਮੁਲਾਜ਼ਮ ਹੋ, ਤੁਸੀਂ ਕੌਣ ਹੋ। ਤੁਸੀਂ ਆਣ ਕੇ ਮੇਰੀਆਂ ਜੇਬਾਂ ਫਰੋਲਣ ਲੱਗ ਜਾਓਗੇ, ਮੇਰੇ ਪਰਸ ਕੱਢਣ ਲੱਗ ਜਾਓਗੇ, ਮੇਰਾ ਮੋਬਾਈਲ ਖੋਲੋਗੇ ਆਣ ਕੇ, ਮੈਂ ਗੁੱਸੇ 'ਚ ਆਣ ਕੇ ਤੁਹਾਨੂੰ ਧੱਕਾ ਹੀ ਮਾਰੂੰਗਾ।
ਵਿਰੋਧ ਕਰੋਗੇ?
ਮੈਂ ਬਸ ਧੱਕਾ ਮਾਰਿਆ, ਉਹ ਮੇਰੇ ਬੱਚੇ ਨੇ ਧੱਕਾ ਮਾਰਿਆ ਬਸ, ਉਹਦੇ 'ਚ ਉਹਨੂੰ ਚੱਕ ਕੇ ਲੈ ਗਏ।
ਸੀਨੀਅਰ ਪੁਲਿਸ ਅਫਸਰ ਨਹੀਂ ਸੀ, ਉਹਨੇ ਕੀ?
ਸਰ, ਇਹ ਨਹੀਂ ਸੀ ਉੱਥੇ, SHO ਸਾਹਿਬ ਪਤਾ ਨਹੀਂ ਗੱਡੀ ਦੇ ਵਿੱਚ ਆਏ ਸੀਗੇ। ਉਹਨਾਂ ਨੇ ਮੇਰੇ ਬੱਚੇ ਨੂੰ ਕਿਹਾ, ਕਹਿੰਦੇ ਵੀ ਤੂੰ ਗੱਡੀ ਦੇ ਵਿੱਚ ਬੈਠ ਜਾ, ਥਾਣੇ ਚੱਲ ਜਾ ਇਹਨਾਂ ਨਾਲ, ਤੈਨੂੰ ਕੁਛ ਨਹੀਂ ਕਹਿਣਗੇ, ਆਪਣੇ ਮੰਮੀ ਡੈਡੀ ਦਾ ਨੰਬਰ ਦੇ ਦੀਂ, ਆਪਣੇ ਮੰਮੀ ਡੈਡੀ ਦਾ ਨੰਬਰ ਦੇ ਕੇ ਤੈਨੂੰ ਉੱਥੇ ਕਾਰਵਾਈ ਕਰਕੇ ਤੈਨੂੰ ਉਸੇ ਟਾਈਮ ਛੱਡ ਦੇਣਗੇ। ਇਹਨਾਂ ਨੇ ਜੀ ਮੇਰੇ ਪੁੱਤ ਦਾ ਫੋਨ ਖੋਹ ਗਏ, ਫੋਨ ਖੋਹ ਕੇ ਮੈਨੂੰ।
ਕੀ ਕਾਰਵਾਈ ਦੀ ਮੰਗ ਕਰਦੇ ਹੋ ਫਿਰ?
ਮੈਂ ਕਾਰਵਾਈ ਇਹ ਕਰਦਾ ਜੀ, ਦੇਖੋ ਜਿਵੇਂ ਮੇਰੇ ਬੱਚੇ ਨੂੰ ਮਾਰਿਆ ਨਾ, ਮੈਂ ਤਾਂ ਬੰਦੇ ਜਿੰਨੇ ਜਿਨ੍ਹਾਂ ਨੇ ਕੁੱਟਿਆ ਨਾ, ਮੈਂ ਸਾਰਿਆਂ ਨੂੰ ਸਸਪੈਂਡ ਕਰਾਉਣਾ ਚਾਹੁੰਦਾ ਭਾਜੀ।
ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਹੋਣੀ ਚਾਹੀਦੀ ਹੈ ਭਾਜੀ। ਮੈਂ ਇਹ ਰਿਕੁਐਸਟ ਕਰਦਾ ਵਾਂ, ਮੈਂ ਭਗਵੰਤ ਮਾਨ ਸਰਕਾਰ ਨੂੰ ਇਹ ਰਿਕੁਐਸਟ ਕਰਦਾ ਵਾਂ ਭਾਜੀ, ਇਹੋ ਜਿਹੇ ਬੰਦਿਆਂ ਤੋਂ ਬਚੋ ਯਾਰ, ਜਿਹੜੇ ਇਸ ਟਾਈਮ ਵਿੱਚ ਬੈਠੇ ਐ, ਬੱਚਿਆਂ ਨੂੰ ਮਾਰ ਮਾਰ ਕੇ ਬੁਰਾ ਹਾਲ ਕਰ, ਫਿਰ ਬੱਚਾ ਗਲਤ ਤੇ ਪਾਸੇ ਨਹੀਂ ਤੁਰੂਗਾ, ਕਿਹੜੇ ਪਾਸੇ ਤੁਰੂਗਾ?
ਦੇਖੋ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈ। ਜਿਹੜੀਆਂ ਇਹ ਗੱਲਾਂ ਤੁਸੀਂ ਸਾਰੀਆਂ ਮੈਨੂੰ ਕਹਿ ਰਹੇ ਹੋ, ਸਾਰੀਆਂ ਝੂਠ ਨੇਗੀਆਂ। ਐਕਚੁਅਲੀ 26 ਤਰੀਕ ਸ਼ਾਮ ਜੇ ਨੂੰ 8, 8:30 ਵਜੇ ਪੈਟਰੋਲਿੰਗ ਦੇ ਦੌਰਾਨ ਉਹਨੂੰ ਲੈ ਕੇ ਆਏ ਸੀ। ਉੱਥੇ ਜਿਹੜੇ ਸਾਡੇ ਮੁੰਡੇ ਪੈਟਰੋਲਿੰਗ ਕਰਦੇ, ਸਾਡੇ ਰੱਖ ਬਾਗ ਕੋਲੇ ਅਕਸਰ ਹੀ ਉੱਥੇ ਮੋਟਰਸਾਈਕਲ ਚੋਰੀ ਹੁੰਦੇ ਆ, ਉੱਥੇ ਰੋਜ਼ ਦਾ ਹੀ ਮੋਟਰਸਾਈਕਲ ਚੋਰੀ ਦਾ। ਫਿਰ ਉੱਥੇ ਅਸੀਂ ਪੱਕੀ ਪੈਟਰੋਲਿੰਗ ਵਗੈਰਾ ਲਾਈ ਹੋਈ ਹੈ। ਸਿਵਲ 'ਚ ਵੀ ਮੁੰਡੇ ਕਰਦੇ ਆ ਸਾਡੇ ਤੇ ਉੱਦਾਂ ਵਰਦੀ 'ਚ ਵੀ PCR ਦੀ ਵੀ ਡਿਊਟੀ ਉੱਥੇ ਲੱਗੀ ਹੁੰਦੀ ਹੈ। ਫਿਰ ਜਿਹੜਾ ਕੋਈ ਸ਼ੱਕੀ ਵਹੀਕਲ ਹੁੰਦਾ ਜਾਂ ਪੁੱਛਗਿੱਛ ਆਪਾਂ ਕਰਦੇ ਹਾਂ ਉਹਨਾਂ ਦੀ। ਤੇ ਇਹ ਜਿਹੜੇ ਮੁੰਡਾ ਦਾ ਜਿਹੜਾ ਤੁਸੀਂ ਨਾਮ ਲੈ ਰਹੇ ਹੋ, ਇਹ ਦੋ ਜਾਣੇ ਮੁੰਡੇ ਸੀਗੇ। ਇਹਨਾਂ ਦੇ ਨੰਬਰ ਪਲੇਟ ਤੇ ਜੇ ਮੋਟਰਸਾਈਕਲ ਤੇ ਜਿਹੜੀ ਨੰਬਰ ਪਲੇਟ ਲੱਗੀ ਸੀ, ਉਹਦਾ ਰਿਕਾਰਡ ਨਹੀਂ ਸੀ ਨਿਕਲ ਰਿਹਾ ਸੀ। ਚੈੱਕ ਕਰਕੇ ਦੇਖਿਆ ਸੀ ਆਨਲਾਈਨ, ਗਲਤ ਨਿਕਲ ਰਿਹਾ ਸੀ, ਇੱਕ ਨੰਬਰ ਪਲੇਟ ਲੱਗੀ ਨਹੀਂ ਸੀ ਹੋਈ।
ਤੇ ਇਹਨੂੰ ਸ਼ੱਕ, ਇਹ ਫਿਰ ਉੱਥੇ ਜਦੋਂ ਸਾਡੇ ਕਾਂਸਟੇਬਲ ਨੇ ਇਹਦੇ ਤੋਂ ਕਾਗਜ਼ ਮੰਗੇ ਤਾਂ ਇਹ ਬਹਿਸ ਕਰਨ ਲੱਗ ਗਏ। ਇਹਨੇ ਇੱਦਾਂ ਲੱਗ ਰਿਹਾ ਸੀ ਜਿਵੇਂ ਕੁਛ ਖਾਧਾ ਪੀਤਾ, ਕਿਉਂਕਿ ਬਹੁਤ ਐਕਸਟਰਾ ਹੀ ਬੋਲ ਰਿਹਾ ਸੀਗਾ ਉਹ, ਅਤੇ ਮੁੰਡੇ ਨਾਲ ਇਹ ਬਹਿਸ ਕਰਨ ਲੱਗ ਗਿਆ। ਇਹਨੇ ਉਹਨੂੰ ਗੰਦੀ ਗਾਲ੍ਹ ਵੀ ਕੱਢੀ। ਚਲੋ ਇਹ ਸੀਗਾ ਵੀ ਇੱਕ ਮੁੰਡਾ ਉੱਥੋਂ ਭੱਜ ਗਿਆ ਜਿਹੜਾ ਇਹਦੇ ਨਾਲ ਸੀਗਾ। ਚਲੋ ਇਹਨੂੰ ਲੈ ਕੇ ਆਏ, ਉਹ ਜਿਹੜਾ ਮੁੰਡਾ ਗਿਆ ਸੀ ਉਹਨੇ ਦੇ ਪੇਰੈਂਟਸ ਨੂੰ ਦੱਸਤਾ, ਉਹਨਾਂ ਦੇ ਪੇਰੈਂਟਸ ਨੇ ਆ ਕੇ ਰਿਕੁਐਸਟ ਕੀਤੀ ਵੀ ਮੁੰਡਾ ਸਾਡਾ ਮਾਈਨਰ ਹੈ, ਜਦ ਕਿ ਕੋਈ ਡੇਟ ਆਫ ਬਰਥ the proof ਨਹੀਂ ਸਾਨੂੰ ਦਿੱਤਾ ਸੀਗਾ। ਵੀ ਚਲੋ ਜੀ, ਜਦੋਂ ਤੁਸੀਂ ਬੁਲਾਓਗੇ ਅਸੀਂ ਪੇਸ਼ ਕਰ ਦਾਂਗੇ। ਅਸੀਂ ਵੀ ਹਲੇ ਮੋਟਰਸਾਈਕਲ ਵੈਰੀਫਾਈ ਕਰਾਉਣਾ ਸੀਗਾ ਤਾਂ ਅਸੀਂ ਡਿਟੇਨ ਇਲੀਗਲੀ ਕਰ ਹੀ ਨਹੀਂ ਸਕਦੇ, ਕਿਉਂਕਿ ਰਾਤ ਰਾਤ ਸੀਗੀ, ਅਸੀਂ ਜ਼ਿੰਮੇਵਾਰੀ 'ਤੇ ਅੱਗੇ ਭੇਜਤਾ। ਫਿਰ ਵਿੱਚ ਸੈਟਰਡੇ ਸੰਡੇ ਆ ਗਿਆ, ਮੋਟਰਸਾਈਕਲ ਵੈਰੀਫਾਈ ਨਹੀਂ ਕਰਾਇਆ ਗਿਆ। ਅੱਜ ਮੈਂ ਉਹਦਾ ਰਿਕਾਰਡ ਕਢਾਇਆ ਗਾ ਮੋਟਰਸਾਈਕਲ ਦਾ, ਜਿਹੜੀ ਨੰਬਰ ਪਲੇਟ ਉਹ 'ਤੇ ਲੱਗੀ ਹੋਈ ਹੈ ਅਸਲ 'ਚ ਉਹਦਾ ਨੰਬਰ ਕੋਈ ਹੋਰ ਹੈ, ਉਹਦਾ ਜਿਹੜੀ ਨੰਬਰ ਪਲੇਟ ਵੀ ਗਲਤ ਲੱਗੀ ਹੋਈ ਹੈ। ਅਤੇ ਉਹ ਮੋਟਰਸਾਈਕਲ ਹੁਣ ਐਡਰੈਸ ਵੈਰੀਫਾਈ ਕਰਾਉਣ ਵਾਸਤੇ ਐਡਰੈਸ ਉਹਦਾ ਕਢਵਾਇਆ ਗਾ, ਇੰਜਨ ਚੈਸੀ ਨੰਬਰ 'ਤੇ ਉਹਦਾ ਕੋਈ ਨੰਬਰ ਹੋਰ ਨਿਕਲ ਕੇ ਆਇਆ ਅਤੇ 100% ਉਹ ਮੋਟਰਸਾਈਕਲ ਜੀ ਚੋਰੀ ਦਾ। ਹੁਣ ਜਾਂ ਤਾਂ ਇਹਨਾਂ ਨੂੰ ਵੀ ਪਤਾ ਹੈ ਵੀ ਮੋਟਰਸਾਈਕਲ ਚੋਰੀ ਦਾ, ਉਹ ਤਾਂ ਕਰਕੇ ਸਾਡੇ 'ਤੇ ਪ੍ਰੈਸ਼ਰ ਪਾਉਣ ਦੇ ਮਾਰੇ ਉਹ ਇਹ ਸਭ ਕਰ ਰਹੇ, ਕਿਉਂਕਿ ਮੁੰਡਾ ਸਾਡੇ ਕੋਲ 26 ਨੂੰ ਗਿਆ। ਆਹ ਗੱਲ ਅੱਜ ਸਾਹਮਣੇ ਆ ਰਹੀ ਹੈ ਜੀ, ਕੁੱਟਿਆ ਜੀ ਮੈਡੀਕਲ। ਜਿਹਨਾਂ ਨੇ ਮੈਡੀਕਲ ਕਰਾਉਣਾ ਸੀ ਉਸੇ ਦਿਨ ਹੀ ਉਸੇ ਟਾਈਮ ਹੀ ਲੈ ਕੇ ਜਾ ਕੇ ਕਰਾਉਣਾ ਸੀ, ਜੇ ਇਹਨਾਂ ਨੂੰ ਲੱਗਿਆ ਸੀ ਵੀ ਪੁਲਿਸ ਨੇ ਕੁੱਟਿਆ। ਇੱਥੇ ਕਿਸੇ ਨੇ ਉਹਨੂੰ ਹੱਥ ਵੀ ਨਹੀਂ ਲਾਇਆ। ਅਸੀਂ ਪਾਗਲ ਨਹੀਂ ਹੈਗੇ, ਅਸੀਂ ਕੁੱਟ ਕੇ ਉਹਨੂੰ ਇੱਦਾਂ ਘਰੇ ਭੇਜਾਂਗੇ? ਸਾਨੂੰ ਕਿ ਇਹ ਅਸੀਂ ਉਹਨੂੰ ਉਹਦੇ ਮਦਰ ਫਾਦਰ ਨੂੰ ਬੁਲਾ ਕੇ ਬਕਾਇਦਾ ਲਿਖਤੀ ਉਹਨਾਂ ਦੇ ਸਾਈਨ ਕਰਾ ਕੇ ਸਹੀ ਸਲਾਮਤ ਉਹਨਾਂ ਦੇ ਹਵਾਲੇ ਕੀਤਾ, ਜਦ ਕਿ ਉਹਦੀ ਮਦਰ ਨੇ ਇੱਥੇ ਉਹਨੂੰ ਦੋ ਚਾਰ ਥੱਪੜ ਮਾਰੇ ਆ। ਅਸੀਂ ਉਹਨੂੰ ਰੋਕਿਆ ਵੀ ਹੈ ਵੀ ਇੱਥੇ ਨਹੀਂ ਕੁੱਟਣਾ ਜੀ, ਤੁਸੀਂ ਆਪਣੇ ਬੱਚੇ ਨੂੰ ਘਰੇ ਜਾ ਕੇ ਝਿੜਕਿਓ ਜੇ ਝਿੜਕਣਾ। ਕਹਿੰਦੇ ਤੂੰ ਆਹ ਉਮਰੇ ਹੀ ਸਾਨੂੰ ਇੱਥੇ ਹੁਣ ਥਾਣਿਆਂ ਦੇ ਚੱਕਰ ਕਟਾਉਣ ਲੱਗ ਗਏ। ਉਹਦੀ ਮਾਂ ਨੇ ਉਹਨੂੰ ਝਿੜਕਿਆ ਝੁੜਕਿਆ, ਥੱਪੜ ਵੀ ਮਾਰਿਆ ਉਹਦੀ ਮਾਂ ਨੇ ਉਹਦੇ। ਅਤੇ ਇੱਦਾਂ ਦੀ ਕੋਈ ਗੱਲ ਨਹੀਂ, ਬਿਲਕੁਲ ਝੂਠ ਹੈ। ਹੁਣ ਇਹ ਪ੍ਰੈਸ਼ਰ ਪਾਉਣ ਦੇ ਮਾਰੇ ਸਾਡੇ 'ਤੇ ਕਰਦੇ ਪਏ ਆ, ਹੋ ਸਕਦਾ ਇਹਨਾਂ ਨੂੰ ਪਤਾ ਹੀ ਹੋਵੇ ਮੋਟਰਸਾਈਕਲ ਚੋਰੀ ਦਾ।
ਮੈਮ, ਜਾਂਚ ਕੀਤੀ ਜਾਊਗੀ ਅੱਗੇ ਜਿਹੜੀ ਮੋਟਰਸਾਈਕਲ ਨੂੰ ਲੈ ਕੇ?
ਹਾਂਜੀ, ਬਿਲਕੁਲ ਜੀ, ਮੈਂ ਉਹ ਜਿਹੜਾ ਐਡਰੈਸ ਨਿਕਲ ਕੇ ਆਇਆ ਉਹਨਾਂ ਤੋਂ ਵੈਰੀਫਾਈ ਕਰਾਵਾਂਗੇ ਜੀ, ਤੁਹਾਡਾ ਮੋਟਰਸਾਈਕਲ ਕਦੋਂ ਹੋਇਆ ਚੋਰੀ, ਕਿੱਥੋਂ ਹੋਇਆ, ਜੋ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਠੀਕ।
ਉਹਦਾ ਮੂੰਹ ਜਬਾੜਾ ਹਿੱਲਿਆ ਪਿਆ, ਗਰਦਨ ਦੱਬੀ ਦੇਖੋ ਉਹਦੀ।
ਪੁਲਿਸ ਵਾਲਿਆਂ ਨੇ ਮਾਰਿਆ?
ਇਹ ਜਵਾਬ ਦੇਣ ਜੋਗਾ ਹੈਗਾ?
ਮੈਂ ਪੁੱਛਦਾ, ਪੁਲਿਸ ਵਾਲਿਆਂ ਨੇ ਕੁੱਟਿਆ?
ਹਾਂਜੀ।
ਕਿੰਨੇ ਸੀਗੇ ਉਹ, ਕਿੰਨੇ ਜਣੇ?
ਤਿੰਨ ਜਾਣੇ, ਚਾਰ ਜਾਣੇ।
ਚਾਰ ਜਣੇ। ਕੀ ਕਹਿੰਦੇ, ਕਿਉਂ ਕੁੱਟਿਆ?
ਮੈਂ ਤਾਂ ਉੱਥੇ ਫੋਟੋ ਕਰਾਉਣ ਗਿਆ ਸੀ ਜੀ, ਫੋਟੋ ਖਿੱਚਣ ਗਿਆ ਸੀ। ਉਹਨਾਂ ਨੇ ਕੁੱਟਿਆ ਬਹੁਤ ਜੀ। ਉਹ ਕਹਿੰਦੇ ਨੰਬਰ ਪਲੇਟ ਹੈ ਨਹੀਂ ਗੀ। ਮੈਂ ਕਿਹਾ ਯਾਰ, ਉਹਨਾਂ ਨੇ ਗਲਾ ਕੁੱਟਿਆ ਨਾਲ ਹੀ।
ਕਿੰਨਾ ਕੁੱਟਿਆ?
ਬਹੁਤ ਜ਼ਿਆਦਾ ਕੁੱਟਿਆ ਜੀ, ਤਿੰਨ ਜਾਣੇ, ਚਾਰ ਜਾਣੇ ਜੀ।
ਕਾਰਨ ਕਿਉਂ ਕੱਟਿਆ, ਕਿਉਂ ਲੈ ਕੇ ਗਏ, ਤੁਹਾਨੂੰ ਪਤਾ ਲੱਗਾ ਕੁਛ?
ਨਹੀਂ, ਕੁਛ ਨਹੀਂ ਪਤਾ ਜੀ।
ਬਿਨਾਂ ਗੱਲ ਤੋਂ ਲੈ ਗਏ?
ਬਿਨਾਂ ਗੱਲ ਤੋਂ ਲੈ ਗਏ ਜੀ। ਡੰਡੇ ਸੀ, ਡਾਂਗਾ ਸੀ ਉਹਨਾਂ ਦੇ, 40 ਵਾਲੀ ਡਾਂਗਾ ਜੀ ਸੀ। ਬਾਅਦ ਉਹਨਾਂ ਨੇ ਬਹੁਤ ਘੰਟਾ, ਅੱਧਾ ਘੰਟਾ ਜੀ।
ਕਿੰਨੀ ਦੇਰ ਕੁੱਟਿਆ ਤੁਹਾਨੂੰ? ਕਿਹੜੇ ਥਾਣੇ ਵਾਲੇ ਸੀ?
8 ਨੰਬਰ ਡਿਵੀਜ਼ਨ ਵਾਲੇ।
ਨੰਬਰ ਵਾਲੇ?
ਹਾਂ।
ਕੋਈ ਮੁਲਾਜ਼ਮ ਦਾ ਨਾਮ ਪਤਾ ਹੈ ਜਿਹਨੇ ਕੁੱਟਿਆ?
ਨਹੀਂ ਸਰ, ਨਹੀਂ।
ਨਾਮ ਨਹੀਂ ਯਾਦ?
ਨਾਲ ਕੁੜੀ ਸੀ ਜੀ ਉਹਨਾਂ ਦੇ, ਸਿਵਲ ਵਰਦੀ ਜਿਹੜੀ ਹੈਗੇ ਤੇ ਪੰਜਾਬ। ਹਾਂਜੀ।
ਇਕੱਲੇ ਸੀ। ਛੱਡਤਾ ਫਿਰ ਬਾਅਦ ਚ ਕਦੇ ਚਲੇ?
ਨਹੀਂ ਉਹ ਜੀ, ਪਾਪਾ ਹੁਣੀ ਆਏ ਫਿਰ ਤਾਂ ਛੱਡਿਆ ਜੀ। ਉਹਨਾਂ ਨੇ ਬਹੁਤ ਕੁੱਟਿਆ ਜੀ।
ਕਿੰਨਾ ਕੁੱਟਿਆ? ਬਹੁਤ ਜ਼ਿਆਦਾ?
ਬਹੁਤ ਜ਼ਿਆਦਾ ਜੀ।
ਕਿੰਨੇ ਘੰਟੇ?
ਹਾਂਜੀ।
ਕਿੰਨੇ ਘੰਟੇ ਥਾਣੇ ਰੱਖਿਆ?
ਤੇ ਉਹਨਾਂ ਨੇ ਘੰਟਾ ਮੈਨੂੰ ਕੁੱਟਿਆ ਜੀ ਉਹਨਾਂ ਨੇ।
ਕਿੱਥੇ ਕਿੱਥੇ ਸੱਟ ਲੱਗੀ ਤੁਹਾਡੇ?
ਮੇਰੇ ਆਹ ਚੀਜ਼ਾਂ ਪੱਕੀਆਂ ਪਈਆਂ ਜੀ।
ਦਿਖਾਓ। ਕਿੱਥੇ ਕਿੱਥੇ? ਬਹੁਤ ਸਾਰੀ ਜਗ੍ਹਾ ਸੱਟ ਲੱਗੀ?
ਕੱਛਾ ਨਹੀਂ ਪਾਇਆ। ਹਾਂਜੀ।
ਉੱਠਿਆ ਵੀ ਨਹੀਂ ਜਾ ਰਿਹਾ?
ਨਹੀਂ ਉੱਠਿਆ ਯਾਰ, ਢਾਈ ਦਾ ਬੈਠਾ ਜੀ ਮੈਂ।